ਕਰ ਲਈ ਭਾਵੇਂ, ਕੋਈ ਚੱਕਰ ਨਹੀਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆਪਣਾ ਜੀ?
ਮੇਰਾ ਸੁਭਾਸ਼ ਨਾਣੀ ਹੈ ਜੀ।
ਪਿੰਡ ਜੀ?
ਅਜੀਮਗੜ੍ਹ ਜੀ।
ਅੱਛਾ ਜੀ, ਇਹ ਇੰਡੀਆ ਗਰੋ ਦੇ ਜਿਹੜੇ ਪ੍ਰੋਡਕਟ ਹੈਗੇ ਆ, ਇਹ ਤੁਸੀਂ ਪਰਚੇਜ ਕੀਤੇ ਆ, ਇਹਨਾਂ ਦਾ ਰਿਜ਼ਲਟ ਲਿਆ ਤੁਸੀਂ, ਵਧੀਆ ਰਿਜ਼ਲਟ ਆਇਆ ਜੀ?
ਬਹੁਤ ਵਧੀਆ ਰਿਜ਼ਲਟ ਆਇਆ ਜੀ। ਮੈਂ ਝੋਨੇ 'ਚ ਵਰਤ ਕੇ ਵੇਖਿਆ ਹੈ।
ਅੱਛਾ ਜੀ।
ਮੇਰੇ ਬਾਗ ਹੈ 9 ਏਕੜ, ਉਹਦੇ ਪਾ ਕੇ ਵੇਖਿਆ, ਬਾਗ ਦਾ ਮੇਰਾ ਬਹੁਤ ਵਧੀਆ ਰਿਜ਼ਲਟ ਆਇਆ ਬਾਗ 'ਚ।
ਬਾਗ 'ਚ ਕੀ ਰਿਜ਼ਲਟ ਆਇਆ ਜੀ?
ਬਾਗ ਮੰਨ ਲਓ ਮੇਰੇ ਬੂਟੇ ਲੋਕਾਂ ਦੇ, ਮੰਨ ਲਓ ਮੇਰੇ ਨੇੜੇ ਨੇੜੇ ਸਾਰੇ ਬਾਗ ਪੱਟੇ ਗਏ ਜੀ ਤੇ ਮੇਰਾ ਬਾਗ ਅਜੇ ਵੀ ਖੜਾ ਹੈ ਜੀ ਸਹੀ ਸਲਾਮਤ। ਤੇ ਕਣਕ 'ਚ ਵੀ ਵਰਤ ਕੇ ਵੇਖਿਆ ਜੀ, ਕਣਕ 'ਚ ਮੈਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਹੈ।
ਤੇ ਇੱਕ ਚੂਹੇ ਦਾ ਕਹਿ ਰਹੇ ਤੁਸੀਂ ਜੀ?
ਤੇ ਇੱਕ ਨਾ ਮੇਰੇ ਖੇਤ 'ਚ ਪਹਿਲਾਂ ਬੜੇ ਚੂਹੇ ਹੁੰਦੇ ਸੀ ਜੀ, ਬੱਟਾਂ ਤੇ, ਉਹ ਸਾਰੀ ਕਣਕ ਮੇਰੀ ਐਸੀ ਤੈਸੀ ਕਰ ਦਿੰਦੇ ਸੀ। ਹੁਣ ਉਹ ਜਦੋਂ ਇਹ ਪਾਣ ਲੱਗਿਆ, ਉਸ ਤੋਂ ਬਾਅਦ ਚੂਹੇ ਮੇਰੇ ਬਿਲਕੁਲ ਖਤਮ ਹੋ ਗਏ ਜੀ।
ਪਹਿਲੀ ਗੱਲ ਤਾਂ ਸਰ, ਇਹ ਆਰਗੈਨਿਕ ਪ੍ਰੋਡਕਟ ਹੈਗੇ ਆ ਸਾਰੇ।
ਹਾਂ, ਹਾਂਜੀ।
ਬ੍ਰੈਕਸ ਦੇ ਬੀਜਾਂ ਤੋਂ ਤਿਆਰ ਹੈਗੇ ਆ।
ਹਾਂਜੀ ਹਾਂਜੀ।
ਬਾਕੀ ਇੱਕ ਇਹਨਾਂ ਦੇ ਜੀ ਆਯੁਰਵੈਦ ਆਉਂਦੇ ਹੈਗੇ ਆ, ਉਹ ਵੀ ਯੂਜ਼ ਕੀਤੇ ਹੈਗੇ ਤੁਸੀਂ ਐਲੀਮੈਂਟਸ ਦੇ?
ਹਾਂਜੀ, ਸਾਰੇ ਵਰਤੇ ਜੀ। ਉਹ ਆਯੁਰਵੇਦ ਦੀਆਂ ਦਵਾਈਆਂ ਜਿਹੜੀਆਂ ਹੈ, ਮੈਂ ਵਰਤ ਕੇ ਵੇਖੀਆਂ, ਮੈਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ। ਥਾਇਰਾਇਡ ਤੇ ਮੈਂ ਵਰਤ ਕੇ ਵੇਖਿਆ, ਥਾਇਰਾਇਡ ਮੇਰੇ ਕੋਲ ਮੇਰੇ ਆਪ ਦੇ ਥਾਇਰਾਇਡ ਸੀ। ਤੇ ਜਦੋਂ ਮੈਂ ਲਈ ਹੈ, ਮੈਂ ਉਸ ਤੋਂ ਬਾਅਦ ਕੋਈ ਅੰਗਰੇਜ਼ੀ ਦਵਾਈ ਨਹੀਂ ਲਈ, ਥਾਇਰਾਇਡ ਮੈਂ ਖੁਦ ਆਪ ਦੀ ਠੀਕ ਕਰਕੇ ਵੇਖੀ ਹੈ।
ਅੱਛਾ ਜੀ। ਆਪਾਂ ਇਹਨਾਂ ਚੀਜ਼ਾਂ ਨੂੰ ਯੂਜ਼ ਕਰਕੇ ਫਿਰ ਆਪਾਂ ਵੱਡੀਆਂ ਬਿਮਾਰੀਆਂ ਤੋਂ, ਡਾਕਟਰਾਂ ਤੋਂ ਬਚ ਸਕਦੇ ਸਰ?
ਹਾਂਜੀ, ਮੇਰੇ ਮੈਂ।